ਸਮੇਂ-ਸਮੇਂ ਸਿਰ ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਤੇ ਬਠਿੰਡਾ ਰੇਂਜ ਦੇ ਵਿੱਚ ਸਾਡੇ ਵੱਲੋਂ ਸਰਚ ਆਪਰੇਸ਼ਨਸ ਕੀਤੇ ਜਾਂਦੇ ਨੇ। ਅੱਜ ਜਿਹੜਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਥੇ ਬੰਗੀ ਨਗਰ 'ਚ ਮੈਂ ਆਇਆ ਹੈਗਾ, ਕੈਨਾਲ ਕਲੋਨੀ ਥਾਣਾ ਜਿਹੜਾ ਹੈਗਾ ਉਹਦੇ ਵਿੱਚ ਕੁਝ ਹੌਟ ਸਪੌਟਸ ਨੇ, ਜਿਵੇਂ ਕ੍ਰਿਸ਼ਨਾ ਨਗਰੀ, ਸ਼ਹੀਦ ਊਧਮ ਸਿੰਘ ਨਗਰ ਅਤੇ ਇੱਥੇ ਬੰਗੀ ਕਲੋਨੀ ਦੇ ਵਿੱਚ ਇੱਥੇ ਅੱਜ ਸਾਡੇ ਵੱਲੋਂ ਸਰਚ ਆਪਰੇਸ਼ਨ ਕੀਤਾ ਗਿਆ। ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਗਏ ਸਾਲ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਅਠਾਰਾਂ ਸੌ ਦੇ ਕਰੀਬ ਮੁਕੱਦਮੇ ਜਿਹੜੇ ਐਨ ਡੀ ਪੀ ਐਸ ਦੇ ਦਰਜ ਕੀਤੇ ਗਏ ਔਰ ਲਗਭਗ ਸਤਾਈ ਸੌ ਦੇ ਕਰੀਬ ਜਿਹੜੇ ਨੇ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ। ਜੇ ਜੇਕਰ ਆਪਾਂ ਰੇਂਜ ਦੀ ਗੱਲ ਕਰੀਏ, ਪੂਰੀ ਰੇਂਜ ਦੇ ਵਿੱਚ ਗਏ ਸਾਲ ਬਠਿੰਡਾ ਰੇਂਜ ਦੇ ਵਿੱਚ ਛੱਬੀ ਸੌ ਮੁਕੱਦਮੇ ਦਰਜ ਹੋਏ ਤੇ ਚਾਰ ਹਜ਼ਾਰ ਦੇ ਕਰੀਬ ਜਿਹੜੇ ਪੈਡਲਰ ਨੇ ਜਾਂ ਨਸ਼ਾ ਵੇਚਣ ਵਾਲੇ ਤਸਕਰ ਨੇ ਉਹਨਾਂ ਦੀ ਗ੍ਰਿਫਤਾਰੀ ਹੋਈ। ਇੱਥੇ ਅੱਜ ਜਿਹੜੀ ਅਸੀਂ ਸਰਚ ਆਪਰੇਸ਼ਨ ਕੀਤੀ, ਇਹਦੇ ਵਿੱਚ ਵੀ ਦੋ ਪੈਡਲਰਸ ਨੇ ਜਿਹੜੇ ਉਹ ਅਰੈਸਟ ਹੋਏ ਨੇ, ਉਹਨਾਂ ਤੋਂ ਕੁਝ ਮਾਤਰਾ ਦੇ ਵਿੱਚ ਨਸ਼ੀਲਾ ਪਦਾਰਥ ਮਿਲਿਆ ਔਰ ਇਸ ਤੋਂ ਇਲਾਵਾ ਦੋ ਵਿਅਕਤੀ ਜਿਹੜੇ ਨੇ ਉਹ ਨਸ਼ਾ ਕੰਜ਼ਿਊਮ ਕਰਦੇ ਵੀ ਜਿਹੜਾ ਹੈਗਾ ਸਾਡੇ ਨੋਟਿਸ 'ਚ ਆਏ ਤੇ ਉਹਨਾਂ ਤੇ ਵੀ ਜੋ ਜਾਇਜ਼ ਕਾਰਵਾਈ ਹੈ ਉਹ ਕੀਤੀ ਜਾਏਗੀ।
ਸਰ, ਜਿਸ ਤਰ੍ਹਾਂ ਸਖਤੀ ਕਰਨ ਗਿਆ, ਪੰਜਾਬ ਪੁਲਿਸ ਨੇ ਵਧੀਆ ਪੰਜਾਬ ਦੇ ਵਿੱਚ ਨਸ਼ੇ ਤਸਕਰ ਫੜੇ ਨੇ, ਤੇ ਛੱਬੀ ਸਟਾਰਟ ਹੋ ਗਿਆ, ਤਾਂ ਉਸ ਤਰ੍ਹਾਂ ਹੀ ਮੁਹਿੰਮ ਚੱਲਦੀ ਰਹੂਗੀ ਯੁੱਧ ਨਸ਼ਾ ਵਿਰੁੱਧ ਦੀ?
ਇਹ ਸਾਡੀ ਮੁਹਿੰਮ ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਇਹਦੇ ਇਸ ਮੁਹਿੰਮ 'ਚ ਇੱਕ ਜਿਹੜਾ ਪੁਲਿਸ ਵੱਲੋਂ ਇੱਕ ਵਧੀਆ ਉਪਰਾਲਾ ਜਿਹੜਾ ਕੀਤਾ ਜਾਂਦਾ ਕਿ ਅਸੀਂ ਸਮੇਂ-ਸਮੇਂ ਤੇ ਪਿੰਡਾਂ ਦੇ ਵਿੱਚ ਸਾਡੀਆਂ ਟੀਮਸ ਜਾਂਦੀਆਂ ਨੇ ਤੇ ਜਿਹੜੇ ਵਿਅਕਤੀ ਨਸ਼ਾ ਕਰਦੇ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ ਵੀ ਰਜਿਸਟਰ ਕਰਾਇਆ ਜਾਂਦਾ। ਗਏ ਸਾਲ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਪੰਦਰਾਂ ਸੌ ਦੇ ਕਰੀਬ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਨਸ਼ਾ ਛੁਡਾਊ ਜਿਹੜੇ ਸੈਂਟਰ ਨੇ ਉੱਥੇ ਜਿਹੜਾ ਹੈਗਾ ਭਰਤੀ ਕਰਾਇਆ ਗਿਆ। ਇਸ ਤੋਂ ਇਲਾਵਾ ਗਿਆਰਾਂ ਸੌ ਦੇ ਕਰੀਬ ਵਿਅਕਤੀਆਂ ਨੂੰ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਗਿਆ ਔਰ ਇਸੇ ਤਰੀਕੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਉੱਥੇ ਐਸ ਐਸ ਪੀ ਸਾਹਿਬ ਵੱਲੋਂ ਜਿਹੜਾ ਹੈਗਾ ਜਿਹੜੇ ਇਸ ਤਰੀਕੇ ਦੇ ਕੁਝ ਨੌਜਵਾਨ ਨੇ ਜਿਹੜੇ ਕਿ ਨਸ਼ਿਆਂ ਦੀ ਗ੍ਰਿਫਤ 'ਚ ਫਸ ਜਾਂਦੇ ਨੇ, ਉਹਨਾਂ ਨੂੰ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਗੌਰਮੈਂਟ ਵੱਲੋਂ ਚਲਾਇਆ ਗਿਆ ਉੱਥੇ ਜਿਹੜਾ ਭਰਤੀ ਕਰਵਾਉਂਦੇ ਹਾਂ ਤੇ ਓਟ ਸੈਂਟਰ ਦੇ ਵਿੱਚ ਰਜਿਸਟਰ ਵੀ ਕਰਵਾਉਂਦੇ ਹਾਂ।
ਸਰ, ਅ, ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਨੇ ਕਿ ਫਿਰ ਵੀ ਜਿਹੜਾ ਨਸ਼ਾ ਹੈ ਉਹ ਪਤਾ ਨਹੀਂ ਕਿਉਂ ਇਸ ਤਰੀਕੇ ਦੇ ਨਾਲ ਲੋਕ ਜਿਹੜੇ ਅ, ਕਰ ਰਹੇ ਨੇ। ਔਰ ਦੂਸਰੀ ਗੱਲ ਇਹ ਵੀ ਹੈ ਕਿ ਇਹ ਸਲਮ ਬਸਤੀ ਨੂੰ ਹੀ ਜ਼ਿਆਦਾ ਕਿਉਂ ਚੁਣਿਆ ਜਾਂਦਾ ਇਹਨਾਂ ਦੇ ਮਤਲਬ ਨਸ਼ੇ?
ਦੇਖੋ, ਜਿਹੜੀਆਂ ਗਰੀਬ ਬਸਤੀਆਂ ਹੁੰਦੀਆਂ ਨੇ ਉੱਥੇ ਕੁਝ ਵਿਅਕਤੀ ਜਿਹੜੇ ਨੇ ਉਹ ਇਕੋਨਮੀ ਖਰਾਬ ਹੋਣ ਕਾਰਨ ਜਾਂ ਕੋਈ ਕੰਮਕਾਰ ਦੇ ਵਿੱਚ ਵਿਅਸਤ ਨਹੀਂ ਹੁੰਦੇ, ਉਹ ਇਸ ਇਹਨਾਂ ਕੰਮਾਂ ਦੇ ਵਿੱਚ, ਜੁਰਮ ਪੇਸ਼ਾ ਕੰਮਾਂ ਦੇ ਵਿੱਚ ਆਪਣਾ ਹੱਥ ਪਾਉਂਦੇ ਨੇ ਤਾਂ ਕਿ ਉਹ ਜਲਦੀ ਜਿਹੜਾ ਹੈਗਾ ਪੈਸਾ ਕਮਾ ਸਕਣ ਔਰ ਉਹਨਾਂ ਨੂੰ ਇੰਨੀ ਜਾਣਕਾਰੀ ਵੀ ਨਹੀਂ ਹੁੰਦੀ ਕਿ ਇਹ ਇੱਕ ਮਤਲਬ ਘਿਨਾਉਣਾ ਅਪਰਾਧ ਹੈਗਾ ਸਮਾਜ ਦੇ ਖਿਲਾਫ। ਇਹਦੇ ਇਹਦੇ ਵਿੱਚ ਇਹਨਾਂ ਨੂੰ ਜਾਗਰੂਕਤਾ ਦੀ ਜੋ ਮੈਂ ਸਮਝਦਾ ਹੈਗਾ ਕਿ ਜਿੱਥੇ ਜ਼ਿਆਦਾ ਗਰੀਬ ਤਬਕਾ ਰਹਿੰਦਾ ਹੈਗਾ, ਜਿਹੜੀਆਂ ਬਸਤੀਆਂ ਜਿਹਦੇ ਵਿੱਚ ਕਿ ਡਿਵੈਲਪਮੈਂਟ ਦੀ ਕਮੀ ਹੈ, ਉੱਥੇ ਉਹਨਾਂ ਨੂੰ ਜਾਗਰੂਕ ਕਰਨ ਦੀ ਜ਼ਰੂਰਤ ਹੈ ਤਾਂ ਕਿ ਉਹਨਾਂ ਨੂੰ ਜਿਹੜਾ ਸੈਂਸਿਟਾਈਜ਼ ਕੀਤਾ ਜਾਵੇ ਕਿ ਇਸ ਤਰੀਕੇ ਦਾ ਜਿਹੜਾ ਅਪਰਾਧਿਕ ਕਾਰਵਾਈ ਹੈ ਉਹ ਤੋਂ ਦੂਰ ਰਹਿਣ ਤੇ ਇੱਕ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ ਆਪਣਾ ਰੋਜ਼ਗਾਰ ਲੱਭਣ ਔਰ ਇਸ ਤਰੀਕੇ ਦੀਆਂ ਐਕਟੀਵਿਟੀਜ਼ ਤੋਂ ਬਾਜ਼ ਆਉਣ।
ਮਾਹੌਲ ਕੀ ਹੁੰਦਾ ਸ਼ਾਮ ਨੂੰ ਜਿਹੜਾ ਉੱਥੋਂ ਲੰਘਦੇ?
ਮਾਹੌਲ ਬਈ ਇੱਥੇ ਜਦੋਂ ਮਰਜ਼ੀ ਆ ਕੇ ਦੇਖ ਲਿਓ, ਸ਼ਾਮ ਨੂੰ ਮਾਹੌਲ ਇੱਥੇ ਬੁਰਾ ਹਾਲ ਹੀ ਹੈ। ਇੱਥੇ ਜਿਹਨਾਂ ਨੂੰ ਮਰਜ਼ੀ ਪਤਾ ਕਰ ਲਓ, ਇੱਥੇ ਸਾਰਿਆਂ ਨੂੰ ਹੀ ਪਤਾ ਇੱਥੇ। ਹਾਂ, ਇੱਥੇ ਕੋਈ ਬੋਲਦਾ ਨਹੀਂ, ਰੌਲਾ ਤਾਂ ਇਹੀ ਹੈ ਨਾ, ਜੇ ਬੋਲੇ ਤਾਂ ਅਗਲਾ, ਹਾਂ, ਇਕੱਲਾ ਬੰਦਾ ਥੋੜੀ ਬੋਲ ਕੇ ਉਹ ਕਰੂਗਾ।
ਜਿਵੇਂ ਕਿ ਵੀ ਕੋਈ
ਹਾਂ, ਗੋਲੇ ਹੁਣ ਤਾਂ ਕੋਈ ਬੋਲਦਾ, ਹੁਣ ਕੋਈ ਨਹੀਂ ਬੋਲਿਆ। ਮੈਂ ਕਹਿ ਰਿਹਾ ਗਲੀ ਵਾਲਾ ਕੋਈ ਨਿਕਲਿਆ? ਕੋਈ ਨਹੀਂ ਬੋਲਿਆ। ਗਲੀ ਵਾਲਿਆਂ ਨੂੰ ਸਾਰਿਆਂ ਨੂੰ ਪਤਾ, ਨਾਲੇ ਕੋਈ ਗਲੀ ਵਾਲਾ ਕੋਈ ਨਹੀਂ ਬੋਲ ਰਿਹਾ ਸੀ। ਹਾਂ, ਜੂਆ ਖਾਨਾ ਇੱਥੇ ਭੈਣ ਚੋ ਕੁੜੀਆਂ ਲੰਘਣਾ ਕਰਨਾ ਸਵੇਰੇ ਜਵਾਕਾਂ ਦਾ ਔਖਾ ਹੋ ਜਾਂਦਾ ਭੈਣ ਚੋ, ਸਕੂਲ ਜਾਂਦਿਆਂ ਦਾ ਕਰਨਿਆਂ ਦਾ।
ਬਿਲਕੁਲ ਸਹੀ ਗੱਲ ਹੈ।
ਭੈਣ ਚੋ ਕੁੜੀਆਂ ਕਿਤਨੇ ਸਕੂਲ ਜਾਣਾ ਹੁੰਦਾ, ਸਵੇਰੇ ਸਾਢੇ ਛੇ ਵਜੇ ਸਕੂਲ ਲੱਗਦੇ ਐ, ਬੱਚਿਆਂ ਤੇ ਵੀ ਮਾੜਾ ਅਸਰ ਪੈਂਦਾ।
ਬੱਚਿਆਂ ਤੇ ਵੀ ਮਾੜਾ ਅਸਰ ਪੈਂਦਾ।
ਠੀਕ ਆ, ਛੋਟੇ ਛੋਟੇ ਜਵਾਕ ਹੁੰਦੇ ਆ, ਡਰਦੇ ਮਾਰੇ ਨਿਸ਼ੇ ਟਾਈਮ ਟੀਕਾ ਲਾਉਂਦੇ ਆ ਇੱਥੇ।
ਅੱਛਾ ਜੀ, ਕੀ ਕੁਝ ਵਿਕਦਾ, ਕੀ ਕੁਛ ਇੱਥੇ?
ਦੱਸੋ ਕੀ ਕਰੂ ਬੰਦਾ ਜੀ? ਬਈ ਗੋਲੇ ਦਾ ਲੈ ਕੇ ਸਾਰਾ ਕੁਝ ਹੀ ਵਿਕਦਾ ਇੱਥੇ, ਠੀਕ ਹੈ ਨਾ?
ਸਾਰਾ ਹੁਣ ਪੁਲਿਸ ਨੂੰ ਦੱਸਿਆ ਤੁਸੀਂ?
ਹਾਂ, ਪੁਲਿਸ ਨੂੰ ਦੱਸਿਆ ਮੈਂ, ਪੁਲਿਸ ਵਾਲਿਆਂ ਨੇ ਨੰਬਰ ਵੀ ਲੈਤਾ, ਹੁਣ ਸਾਰਾ ਚੀਜ਼ ਪਤਾ ਬਈ।
ਕੀ ਪੁਲਿਸ ਨੂੰ ਪਤਾ ਨਹੀਂ ਇਹਨਾਂ ਚੀਜ਼ਾਂ ਦਾ? ਹਾਂਜੀ, ਪੁਲਿਸ ਨੂੰ ਪਤਾ ਨਹੀਂ ਇਸ ਗੱਲਾਂ ਦਾ?
ਹਾਂ, ਹੁਣ ਆਪਾਂ ਤਾਂ ਕੀ ਕਹਿ ਸਕਦੇ ਆਪਾਂ ਬਈ, ਇਸ ਚੀਜ਼ ਨੂੰ ਆਪਾਂ ਨਹੀਂ ਕੁਝ ਕਹਿ ਸਕਦੇ ਨਾ, ਇਸ ਚੀਜ਼ ਨੂੰ ਆਪਾਂ ਨਹੀਂ ਕਹਿ ਸਕਦੇ ਪੁਲਿਸ ਦੇ ਹੱਕ 'ਤੇ।
ਤੁਸੀਂ ਦੱਸਿਆ, ਪੁਲਿਸ ਨੇ ਕੀ ਰਿਸਪੌਂਸ ਦਿੱਤਾ?
ਪੁਲਿਸ ਨੇ ਨੰਬਰ ਦੇ ਦਿੱਤਾ ਜੀ, ਕਹਿੰਦੇ ਜੇ ਕੋਈ ਗੱਲ ਨੂੰ ਆਇਆ ਤੇ ਤੁਸੀਂ ਨੰਬਰ ਲਓ ਸਾਡਾ, ਨੰਬਰ ਲੈ ਲਿਆ ਉਹਨਾਂ ਦਾ, ਤੁਸੀਂ ਫੋਨ ਕਰੋ।
ਹੂੰ ਹੂੰ ਲੱਗਦਾ ਹੁਣ ਪੁਲਿਸ ਜਿਹੜੀ ਹੈ ਕਾਰਵਾਈ ਕਰੇਗੀ, ਆਸ਼ਵਾਸਨ ਲੱਗਦਾ ਗਾ ਵੀ ਪੁਲਿਸ ਤੇ ਵੀ ਇਸ
ਠੀਕ ਹੈ, ਨੰਬਰ ਆਪਾਂ ਲੈ ਲਿਆ। ਇਹ ਤਾਂ ਹੁਣ ਇਹਨਾਂ ਤੇ ਉਹ ਹੈ ਜੀ, ਆਪਾਂ ਕੁਝ ਕਹਿ ਨਹੀਂ ਸਕਦੇ ਜੀ, ਠੀਕ ਹੈ? ਨਹੀਂ, ਆਪਾਂ ਕੁਝ ਕਹਿ ਨਹੀਂ ਸਕਦੇ।
ਨਸ਼ਾ ਨਸ਼ਾ ਖਾਸ ਤੌਰ ਤੇ ਇਸ ਮਹੱਲੇ ਦੇ ਵਿੱਚ ਘਟਿਆ ਹੈ ਕਿ ਵਧਿਆ?
ਇਸ 'ਚ ਜੋ ਵਧੇ ਹੀ ਹੈ, ਘਟਿਆ ਕੁਝ ਨਹੀਂ ਗਾ।
ਅੱਛਾ, ਵਜ੍ਹਾ ਕੀ?
ਠੀਕ ਹੈ, ਉਧਰ ਲਾਈਨਾਂ ਤੇ ਆ ਕੇ ਦੇਖ ਲਓ, ਜਦੋਂ ਮਰਜ਼ੀ ਆ ਕੇ ਦੇਖ ਲਓ।
ਹਾਂ, ਪਿੱਛੇ ਜੀ ਵੀਡੀਓ ਵੀ ਵਾਇਰਲ ਹੋਈ ਸੀ ਇੱਕ ਗੋਲੀਆਂ ਦੀ।
ਠੀਕ ਹੈ, ਹਾਂ, ਗੋਲੀਆਂ ਲਾਈਨ ਤੇ ਪਰਲੇ ਬੋਰਡ ਕੋਲੇ ਜਦੋਂ ਮਰਜ਼ੀ ਆ ਕੇ ਦੇਖ ਲਓ, ਮੰਡੀਰ ਉੱਥੇ ਲਾਈਨਾਂ ਤੇ ਭਰੀ ਪਈ ਹੁੰਦੀ ਹੈ। ਠੀਕ ਹੈ, ਸ਼ਰੇਆਮ ਚਿੱਟਾ ਵੀ, ਗੋਲੀਆਂ ਵੀ, ਸਾਰਾ ਕੁਝ ਹੀ ਆ।
ਚਿੱਟਾ ਵੇਚਦੇ ਕਿ ਗੋਲੀਆਂ ਵੇਚਦੇ?
ਹਾਂ
ਸਿਵਲ 'ਚ ਆਣ ਨਾ ਕਿ ਸਿਵਲ 'ਚ ਪਤਾ ਲੱਗੂਗਾ ਮੇਨ।
ਹਾਂ, ਸਿਵਲ ਚ ਊਂ ਵਰਦੀ, ਸਿਵਲ ਵਰਦੀ ਪਾ ਕੇ ਆਉਣ ਦਾ ਕੋਈ ਫਾਇਦਾ ਨਹੀਂ, ਸਿਵਲ ਵਰਦੀ ਜਾ ਕੇ ਫੇਰ ਪਤਾ ਲੱਗਦਾ ਜੀ।
ਵਰਦੀ ਪਾ ਕੇ ਆਣਗੇ ਤਾਂ ਕੋਈ ਨਹੀਂ ਇੱਥੇ ਮਿਲੂਗਾ ਜੀ ਉਹਨਾਂ ਨੂੰ। ਸੀ
ਠੀਕ ਹੈ
ਨਹੀਂ, ਗੱਲ ਤਾਂ ਤੁਹਾਡੀ ਸਹੀ ਹੈ, ਸਿਵਲ ਦੇ ਵਿੱਚ ਤਾਂ ਭਾਵੇਂ ਪਤਾ ਲੱਗ ਜਾਵੇ।
ਸੀ
ਵੈਸੇ ਤੁਸੀਂ ਕਦੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਦੇ ਤੁਹਾਡੇ ਵੱਲੋਂ ਵੀ ਇਹਨਾਂ ਨੂੰ?
ਅਸੀਂ ਤਾਂ ਕਿਉਂ ਰੋਕਾਂਗੇ ਜੀ, ਸਾਨੂੰ ਤਾਂ ਲੋੜ ਹੀ ਨਹੀਂ ਰੋਕਣ ਦੀ।
ਬਈ ਯਾਰ, ਇਹ ਵੀਰਾ ਰੋਕ ਨਹੀਂ ਸਕਦੇ ਇਹਨਾਂ ਨੂੰ, ਅਗਲੇ ਨਸ਼ੇੜੀ ਚਿੱਟੇ ਬੰਦੇ ਦਾ ਕੀ ਪਤਾ ਕੀ ਮਾਰੇ ਕੀ ਨਾ ਮਾਰੇ ਹੈ।
ਸਾਨੂੰ ਲੋੜ ਨਹੀਂ ਰੋਕਣ ਦੀ ਨਾ, ਸਾਡੇ ਤਾਂ ਗਲ ਪੈ ਜਾਂਦੇ ਆ।
ਠੀਕ ਹੈ ਨਾ? ਅਸੀਂ ਅੱਜ ਕੱਲ ਪਤਾ ਨਹੀਂ ਲੱਗਦਾ, ਮਾਰਨ ਲੱਗਿਆ ਮਿੰਟ ਮਾਰਦਾ ਅਗਲਾ ਅੱਜ ਕੱਲ।
ਅੱਜ ਕੱਲ ਤੁਹਾਨੂੰ ਪਤਾ ਸਮਾਂ ਹੈ ਨਹੀਂ ਸਮਝਾਉਣ ਦਾ।
ਠੀਕ ਹੈ, ਹੁਣ ਕੱਲ ਪਰਸੋਂ ਦਾ ਹੱਥ ਵੱਢਤਾ ਮੁੰਡੇ ਦਾ, ਕੀ ਕਰ ਲਿਆ ਉਹਦਾ, ਲੈ ਦੱਸੋ। ਹੁਣ ਤਾਂ ਵੀ ਜਾਨ ਬਚਾਉਣ ਵਾਸਤੇ ਉਹ ਕੀਤਾ ਸੀ ਫੇਰ। ਠੀਕ ਹੈ, ਇਹਨਾਂ ਤੋਂ ਕੀ ਉਹ ਕਰੂ ਬੰਦਾ, ਦੱਸੋ
ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਇੱਕ ਪੁਲਿਸ ਦਾ ਖੋਖਾ ਵੀ
ਉਹ ਮਹੱਲੇ ਵਾਲੇ ਤੁਹਾਡੇ ਇਕੱਠੇ ਨਹੀਂ ਹੁੰਦੇ?
ਬਈ। ਅਸੀਂ ਲਿਖਾ ਕੇ ਵੀ ਆਏ ਸੀ ਕੰਪਲੇਂਟ।
ਲਾਇਆ ਜਾਵੇ। ਲੱਗਿਆ ਤਾਂ ਹੋਇਆ। ਮੁਲਾਜ਼ਮ ਮੁਲਾਜ਼ਮ ਨਹੀਂ ਹੁੰਦੇ ਵਿੱਚ। ਮੁਲਾਜ਼ਮ ਮੁਲਾਜ਼ਮ ਨਹੀਂ ਹੁੰਦੇ,
ਮਹੱਲੇ ਵਾਲਾ ਕੀ ਕਰੂਗਾ ਜੀ, ਜਦੋਂ ਪੁਲਿਸ ਨਹੀਂ ਕੁਝ ਕਰ ਸਕਦੀ? ਇਹ ਪੁਲਿਸ ਨੂੰ ਸਾਰਾ ਕੁਝ ਹੀ ਪਤਾ ਹੈਗਾ।
ਉਹ ਮੁਲਾਜ਼ਮ ਵੀ ਇਦਾਂ ਦੇ ਹੋਣਗੇ ਨਾਲ ਫਿਰ।
ਐਵੇਂ ਇਹ ਵੀ ਪੁਲਿਸ ਨੂੰ ਕਿਹੜਾ ਨਹੀਂ ਪਤਾ ਹੁੰਦਾ ਹੈਗਾ, ਸਭ ਕੁਝ ਪਤਾ ਹੁੰਦਾ। ਐਵੇਂ ਊਂ ਹੀ ਅਹ, ਰੌਲਾ ਪਾਈ ਚੱਲਿਓ।
ਨਹੀਂ, ਪੁਲਿਸ ਅੱਜ ਆਈ, ਸਰਚ ਕਰਕੇ ਗਈ ਹੈ ਪੁਲਿਸ ਨੇ, ਕੁਝ ਲੱਭਿਆ ਇੱਥੇ?
ਹਾਂ, ਔਰ ਐਵੇਂ ਕੀ ਪਤਾ, ਸਾਨੂੰ ਤਾਂ ਨਹੀਂ ਪਤਾ ਆ ਵੀ ਲੱਭਿਆ। ਮੈਂ ਤਾਂ ਕਹਿੰਦਾ ਕਿ ਵੀ ਹਾਂ ਲੱਭੇ, ਮੈਂ ਚੱਕ ਕੇ ਲੈ ਕੇ ਜਾਓ।
ਜਿਹੜਾ ਵੀ ਹੈਗਾ ਕੋਈ ਐਵੇਂ ਉਹ ਫਾਇਦਾ, ਐਵੇਂ ਕੀ ਫਾਇਦਾ।
ਬੜਾ ਔਖਾ ਘਰੋਂ ਬਾਹਰ ਨਿਕਲਣਾ ਹੋਇਆ ਪਿਆ।
ਜੂਏ ਵਾਲੇ ਜੂਆ ਖੇਡਦੇ ਆ ਜੀ, ਨਸ਼ੇ ਵਾਲੇ ਟੀਕੇ ਵਾਲੇ ਟੀਕੇ ਲਾਉਂਦੇ ਆ, ਇੱਥੇ ਸਾਰਾ ਕੁਝ ਹੀ ਚੱਲਦਾ ਇੱਥੇ। ਮਤਲਬ ਸਿਵਲ 'ਚ ਲੋ- ਜ਼ਰੂਰਤ ਹੈ, ਸਰਕਾਰ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਸਿਵਲ 'ਚ ਜਿਹੜਾ ਇਹਨਾਂ ਦਾ ਕੰਮ ਕੀਤਾ ਜਾਵੇ। ਵਰਦੀ ਨਾਲ ਇਹਨਾਂ ਦਾ ਕੁਝ ਨਹੀਂ ਹੁੰਦਾ ਵੀ ਵਰਦੀ ਪਾ ਕੇ ਤਾਂ ਕੋਈ ਨਹੀਂ ਮਿਲਦਾ, ਭੱਜ ਜਾਂਦੇ ਆ,
ਨਹੀਂ, ਦਹਿਸ਼ਤ ਤਾਂ ਪੈਂਦੀ ਹੈਗੀ ਵਰਦੀ ਦੇ ਨਾਲ, ਪਰ ਘੱਟੋ ਘੱਟ ਇਹ ਤਾਂ ਹੁੰਦਾ ਗਾ ਵੀ ਠੱਲ ਪੈਂਦੀ ਨਸ਼ੇ ਦੀ।
ਭੱਜ ਜਾਂਦੇ ਆ ਜਨਾਬ, ਭੱਜ ਜਾਂਦੇ ਆ, ਉਹਦਾ ਕੀ ਫਾਇਦਾ? ਜੇ ਤਾਂ ਪਕੜਨੇ ਆ ਤਾਂ ਫਿਰ ਤਾਂ ਸਿਵਲ 'ਚ ਭੇਜੋ, ਹਾਂ ਫੇਰ ਗੱਲ ਬਣੂਗੀ।
ਸਿਵਲ ਦੇ ਵਿੱਚ ਆਏ ਸੀ ਇੱਕ ਵਾਰੀ, ਸਿਵਲ 'ਚ ਆਏ ਸੀ ਇੱਕ ਵਾਰੀ, ਜੂਏ ਵਾਲਿਆਂ ਨੂੰ ਫੜ ਕੇ ਜੂਏ ਵਾਲਿਆਂ ਤੋਂ ਪੈਸੇ ਲੈ ਕੇ ਭਾਗੇ।
ਹੂੰ ਫੇਰ ਦੱਸੋ,
ਇਹ ਏਦਾਂ ਦੇ ਪੁਲਿਸ ਵਾਲੇ ਹੁੰਦੇ ਆ, ਹੋਰ ਕੌਣ ਆ ਵੀ ਐਵੇਂ ਆ ਵੀ ਕੀ ਫਾਇਦਾ। ਇਹ ਵੀ ਇਹਦੇ ਨਾਲ ਫੇਰ ਲੈ ਜਾਣਗੇ।
ਇਹਨਾਂ ਦਾ ਵੀ ਢਿੱਡ ਨਹੀਂ ਨਾ ਭਰਦਾ, ਤਨਖਾਹਾਂ ਵੀ ਇੰਨੀਆਂ ਲੈਂਦੇ ਆ ਤੇ ਢਿੱਡ ਇਹਨਾਂ ਦਾ ਫੇਰ ਨਹੀਂ ਭਰਦਾ।
ਆ ਇਹ ਵੀ ਜ਼ਿਆਦਾ ਇਹਨਾਂ ਦੀਆਂ ਤਨਖਾਹ ਇਹਨਾਂ ਦੀ ਘੱਟੋ ਘੱਟ ਕਰੋੜ ਕਰੋੜ ਰੁਪਈਆ ਕਰੋ।
ਜਾਂ ਤਾਂ ਸਬਰ ਸਬੂਰੀ ਹੋਵੇ ਨਾ, ਸਬਰ ਸਬੂਰੀ ਬਹੁਤ ਵੱਡੀ ਚੀਜ਼ ਹੈ, ਪਰ ਸਬਰ ਨਾਮ ਦੀ ਚੀਜ਼ ਹੈ ਨਹੀਂ,
ਬੰਦਾ ਬੰਦੇ ਦਾ ਢਿੱਡ ਕਦੇ ਨਹੀਂ ਭਰਦਾ।
ਨਹੀਂ ਭਰਦਾ। ਇੰਨੀਆਂ ਇੰਨੀਆਂ ਤਨਖਾਹਾਂ ਲੈ ਕੇ ਵੀ ਜੇ ਨਹੀਂ ਭਰਦਾ ਤਾਂ ਫਿਰ ਭਰਦਾ ਵੀ ਨਹੀਂ।
ਨਹੀਂ, ਤੁਸੀਂ ਕਹਿੰਦੇ ਵੀ ਛੱਡ ਦਿੰਦੇ ਆ ਬੰਦੇ, ਕੀ ਕਹਿੰਦੇ?
ਉਹ ਸਾਨੂੰ ਤਾਂ ਪਤਾ ਨਹੀਂ ਛੱਡ ਦਿੰਦੇ, ਮੈਂ ਤਾਂ ਇਕੱਠ ਦੇਖ ਕੇ ਖੜ ਗਿਆ ਜੀ। ਪਰ ਕੁੱਲ ਮਿਲਾ ਕੇ ਮਾਹੌਲ ਖਰਾਬ ਹੈ। ਸ਼ਾਮ ਨੂੰ ਇੱਥੇ ਟੀਕੇ ਟੂਕੇ ਵਾਲੇ ਹਨੇਰੇ 'ਚ ਟੀਕੇ ਲੱਗਦੇ ਆ, ਬਹੁਤ ਕੁਝ ਹੁੰਦਾ ਹੈਗਾ। ਵੇਚਣ ਵਾਲੇ ਵੇਚਦੇ ਆ, ਖਾਣ ਵਾਲੇ ਖਾਂਦੇ ਆ ਤੇ ਜੂਆ ਜਾਵਾ ਸਾਰਾ ਦਿਨ ਖੇਡਦੇ ਆ।
ਤੁਸੀਂ ਇੱਥੇ ਰਹਿੰਦੇ ਹੋ?
ਹਾਂ, ਤੇ ਮੈਂ ਤਿੰਨ ਨੰਬਰ 'ਚ ਹੀ ਰਹਿੰਦਾ ਜੀ।
ਕਿੰਨੇ ਨੰਬਰ 'ਚ ਇਹ ਜੂਆ ਖੇਡਦੇ?
ਬਹੁਤ।